ਸੋ ਇਸ ਕਰਕੇ ਬਾਬਾ ਨਾਮਦੇਵ ਜੀ ਫਿਰ ਦੂਆ ਵਚਨ ਕਰਦੇ ਨੇ, ਤੁਲਾ ਪੁਰਖ ਦਾਨੇ। ਤੁਲਾ ਪੁਰਖ ਦਾਨੇ ਇਹ ਹੈ ਕਿ ਦਾਨ ਕਰਨਾ। ਦਾਨ ਕਿੰਨਾ ਕਰਨਾ? ਆਪਣੇ ਬਰਾਬਰ ਦਾ ਸੋਨਾ ਤੋਲ ਕੇ ਦਾਨ ਕਰਨਾ। ਜਿੰਨਾ ਆਪਣਾ ਵਜਨ ਹੈ, ਉਸ ਦੇ ਬਰਾਬਰ ਦਾ ਕੋਈ ਤੋਲ ਕੇ ਸੋਨਾ ਦਾਨ ਕਰਦੇ ਨੇ। ਦੇਖੋ ਜੀ, ਬਾਬਾ ਨਾਮਦੇਵ ਜੀ ਸਮਝਾਣਾ ਕਰਦੇ ਨੇ ਕਿ ਭਾਈ, ਪਰਮਾਤਮਾ ਦੇ ਨਾਮ ਦੇ ਬਰਾਬਰ ਦੀ ਕੋਈ ਚੀਜ਼ ਨਹੀਂ ਹੈ। ਤੇ ਬਾਕੀ ਪੁਰਾਤਨ ਸਮੇਂ ਦੇ ਅੰਦਰ ਅਮੀਰ ਭੰਡਾਰ ਦਾ ਕਰਤਾ ਲਿਖਦਾ ਹੈ ਕਿ ਪੁਰਾਤਨ ਸਮੇਂ ਅੰਦਰ ਮੰਤਰਾਂ ਦੀ ਤਾਕਤ ਦੇ ਨਾਲ ਸੋਨੇ ਦਾ ਆਦਮੀ ਬਣਾਇਆ ਜਾਂਦਾ ਸੀ। ਮੰਤਰਾਂ ਦੀ ਤਾਕਤ ਦੇ ਨਾਲ ਸੋਨੇ ਦਾ ਆਦਮੀ ਬਣਾਇਆ ਜਾਂਦਾ ਸੀ। ਤੇ ਭਾਗਾਂ ਵਾਲਿਓ, ਇਸ ਦੀਆਂ ਸੋਨੇ ਦੇ ਬੰਦੇ ਦੀਆਂ ਜੋ ਮੰਤਰਾਂ ਦੇ ਨਾਲ ਤਿਆਰ ਕੀਤਾ, ਇਸ ਦੀਆਂ ਲੱਤਾਂ ਬਾਹਾਂ ਵੱਢ ਕੇ ਹਰ ਰੋਜ਼ ਦਾਨ ਕਰਦੇ ਸੀ। ਸੋਨੇ ਦੀਆਂ, ਇਸ ਦੀਆਂ ਜੋ ਬੰਦਾ ਸੋਨੇ ਦਾ ਬਣਾਇਆ ਹੋਣਾ, ਉਸ ਦੀਆਂ ਲੱਤਾਂ ਬਾਹਾਂ ਵੱਢ ਕੇ ਦਾਨ ਕਰ ਦੇਣੀਆਂ। ਪਰ ਇਸ ਦਾ ਗਲਾ ਨਹੀਂ ਸਨ ਵੱਢਦੇ ਹੁੰਦੇ, ਕਿਉਂਕਿ ਜੇ ਗਲਾ ਵੱਢ ਦੇਵੇ ਫਿਰ ਇਹ ਦੁਬਾਰਾ ਨਹੀਂ ਸੀ ਬਣਦਾ। ਇਸ ਦੀਆਂ ਹਰ ਰੋਜ਼ ਹੀ ਲੱਤਾਂ ਬਾਹਾਂ ਵੱਢ ਕੇ ਦਾਨ ਕਰ ਦੇਣੀਆਂ ਤੇ ਭਾਗਾਂ ਵਾਲਿਓ, ਦੂਜੇ ਦਿਨ ਕਹਿੰਦੇ ਨੇ ਨਵੀਆਂ ਲੱਤਾਂ ਬਾਹਾਂ ਹੋਰ ਸੋਨੇ ਦੀਆਂ ਬਣ ਜਾਂਦੀਆਂ ਸੀ। ਇਸ ਤਰ੍ਹਾਂ ਇਹ ਹਰ ਰੋਜ਼ ਜਿਹੜੇ ਨੇ ਇਸ ਤਰ੍ਹਾਂ ਬਹੁਤ ਸੋਨਾ ਦਾਨ ਕਰਦੇ ਸਨ। ਸੋ ਇਸ ਕਰਕੇ ਜੋ ਬਾਬਾ ਕਬੀਰ ਸਾਹਿਬ ਇਸ ਦਾ ਜ਼ਿਕਰ ਕਰਦੇ ਨੇ ਕਿ ਇਸ ਨੂੰ ਪੋਰਸ ਦਾਨ ਵੀ ਕਿਹਾ ਜਾਂਦਾ ਸੀ। ਪੋਰਸ ਦਾਨ ਵੀ ਇਸ ਨੂੰ ਕਹਿੰਦੇ ਸੀ। ਲੱਤਾਂ ਬਾਹਾਂ ਇਹਦੀਆਂ ਨਵੀਆਂ ਬਣ ਜਾਣੀਆਂ ਤੇ ਇਸ ਤਰ੍ਹਾਂ ਹਰ ਰੋਜ਼ ਹੀ ਇੰਨਾ ਸੋਨਾ ਜਿਹੜਾ ਸੀ ਉਹ ਦਾਨ ਕਰਦੇ ਸਨ। ਪਰ ਜੋ ਬਾਬਾ ਨਾਮਦੇਵ ਜੀ ਕਹਿਣਾ ਚਾਹੁੰਦੇ ਨੇ ਕਿ ਭਾਵੇਂ ਇਸ ਤਰ੍ਹਾਂ ਆਪਣੇ ਸਰੀਰ ਦੇ ਬਰਾਬਰ ਦਾ ਸੋਨਾ ਤੋਲ ਕੇ ਵੀ ਦੇ ਦੇਵੇ, ਜਾਂ ਇਸ ਮੰਤਰਾਂ ਦੇ ਨਾਲ ਸੋਨੇ ਦਾ ਇਨਸਾਨ ਬੰਦਾ ਬਣਾ ਕੇ ਉਹਦੇ ਹਰ ਰੋਜ਼ ਹੱਥ ਪੈਰ ਵੱਢ ਕੇ, ਹੱਥ ਇਸ ਦੀਆਂ ਬਾਹਾਂ ਤੇ ਲੱਤਾਂ ਵੱਢ ਕੇ ਭਾਵੇਂ ਸੋਨੇ ਦੀਆਂ ਦਾਨ ਕਰ ਦੇਵੇ, ਪਰ ਪਰਮਾਤਮਾ ਦੇ ਬਰਾਬਰ ਦੀ ਕੋਈ ਚੀਜ਼ ਨਹੀਂ ਹੈ। ਪਰਮਾਤਮਾ ਦੇ ਨਾਮ ਦੇ ਬਰਾਬਰ, ਉਸ ਅਕਾਲ ਪੁਰਖ ਵਾਹਿਗੁਰੂ ਦੀ ਕੀਰਤੀ ਦੇ ਬਰਾਬਰ ਕੋਈ ਚੀਜ਼ ਨਹੀਂ ਹੈ। ਕਹਿੰਦੇ ਨਾ, ਤਉ ਨਾ ਪੁੱਜੇ ਹਰ ਕੀਰਤ ਨਾਮਾ। ਕਹਿੰਦੇ ਪਰਮਾਤਮਾ ਦੇ ਨਾਮ ਤੇ ਪਰਮਾਤਮਾ ਦੀ ਸਿਫਤ ਸਲਾਹ ਦੇ ਬਰਾਬਰ ਇਹ ਵੀ ਨਹੀਂ ਪਹੁੰਚ ਸਕਦਾ, ਭਾਵੇਂ ਆਪਣੇ ਸਰੀਰ ਦੇ ਬਰਾਬਰ ਜਿਹੜਾ ਹੈ ਉਹ।